ਅਸੀਂ ਅਕਸਰ ਕਹਿ ਦਿੰਦੇ ਆ ਕਿ ਅੱਗਾ ਕਿਹਨੇ ਦੇਖਿਆ, ਅੱਗੇ ਪਤਾ ਨਹੀਂ ਕੀ ਹੋਣਾ। ਮੈਂ ਤੁਹਾਨੂੰ ਦੱਸਦੀ ਆ ਕਿ ਅੱਗੇ ਦੀ ਗੱਲ। ਇੱਕ ਬੜਾ ਕੰਜੂਸ ਬੰਦਾ ਸੀ। ਉਹਨੇ ਜ਼ਿੰਦਗੀ 'ਚ ਕਦੇ ਇੱਕ ਰੁਪਈਆ ਦਾਨ ਨਹੀਂ ਕੀਤਾ, ਹੱਦ ਤੋਂ ਵੱਧ ਕੰਜੂਸ। ਪਰ ਇੱਕ ਦਿਨ ਕੀ ਹੋਇਆ, ਉਹਦੇ ਗਵਾਂਢ 'ਚ ਇੱਕ ਕੁੱਤੀ ਨੇ ਬੱਚੇ ਦਿੱਤੇ ਹੋਏ ਸੀ, ਕੁੱਤੀ ਸੂਈ ਹੋਈ ਸੀ। ਉਹਨੇ ਉਹਦੇ ਛੋਟੇ ਛੋਟੇ ਬੱਚੇ ਦੇਖੇ ਤੇ ਉਹਦੇ ਦਿਲ 'ਚ ਕਿਤੇ ਦਇਆ ਆ ਗਈ। ਜਦੋਂ ਉਹਦੇ ਦਿਲ 'ਚ ਦਇਆ ਆਈ, ਉਹਨੇ ਦੇਖਿਆ ਕਿ ਕੁੱਤੀ ਵਿਚਾਰੀ ਉੱਥੇ ਬੈਠੀ ਹੈ, ਉਹਦੇ ਤੋਂ ਕੁਛ ਖਾਇਆ ਨਹੀਂ ਜਾਂਦਾ, ਇੱਧਰ ਉੱਧਰ ਫਿਰ ਨਹੀਂ ਸਕਦੀ। ਉਹਨੇ ਚੱਕ ਕੇ ਉਹਨੂੰ ਰੋਟੀ ਪਾਤੀ, ਉਹਨੇ ਉਹਨੂੰ ਰੋਟੀ ਖਵਾਈ, ਉਹਦਾ ਪੇਟ ਭਰਤਾ। ਤੇ ਟਾਈਮ ਲੰਘਦਾ ਗਿਆ, ਟਾਈਮ ਲੰਘਦਾ ਗਿਆ ਤੇ ਉਹ ਬੰਦਾ ਇੱਕ ਦਿਨ ਇਸ ਦੁਨੀਆ ਤੋਂ ਚਲਾ ਗਿਆ। ਜਦੋਂ ਚਲਾ ਗਿਆ, ਜਮਦੂਤ ਉਹਨੂੰ ਉੱਪਰ ਲੈ ਗਏ ਤੇ ਉੱਥੇ ਜਾ ਕੇ ਜਦੋਂ ਰੱਬ ਉਹਦਾ ਹਿਸਾਬ ਕਿਤਾਬ ਕਰਨ ਲੱਗਿਆ ਤਾਂ ਉਹਨੇ ਜ਼ਿੰਦਗੀ 'ਚ ਕਦੇ ਕੋਈ ਚੰਗਾ ਕੰਮ ਨਹੀਂ ਸੀ ਕੀਤਾ, ਕਦੇ ਕੋਈ ਇੱਕ ਰੁਪਈਆ ਦਾਨ ਨਹੀਂ ਸੀ ਕੀਤਾ, ਕਿਸੇ ਦਾ ਭਲਾ ਨਹੀਂ ਸੀ ਕੀਤਾ। ਜਦੋਂ ਉਹਦੀ ਵਹੀ ਫਰੋਲੀ ਜਾ ਰਹੀ ਸੀ, ਜਮਦੂਤ ਯਮਰਾਜ ਨੂੰ ਕਹਿੰਦੇ ਵੀ ਅਸੀਂ ਇਹਨੂੰ ਨਰਕ 'ਚ ਲੈ ਕੇ ਚੱਲਦੇ ਹਾਂ, ਕਿਉਂਕਿ ਇਸਨੇ ਜ਼ਿੰਦਗੀ 'ਚ ਕਦੇ ਕੋਈ ਚੰਗਾ ਕੰਮ ਨਹੀਂ ਕੀਤਾ। ਹੁਣ ਜਦੋਂ ਯਮਰਾਜ ਉਹਦੀ ਵਹੀ ਦੇਖ ਰਿਹਾ ਸੀ, ਇੱਕ ਪਰਚਾ ਰਹਿੰਦਾ ਸੀ ਹਲੇ। ਉਹ ਕਹਿੰਦਾ ਵੀ ਠਹਿਰ ਜਾਓ, ਮੈਨੂੰ ਇਹਦਾ ਹਿਸਾਬ ਕਿਤਾਬ ਚੰਗੀ ਤਰ੍ਹਾਂ ਕਰ ਲੈਣ ਦਿਓ, ਵੀ ਹੋ ਸਕਦਾ ਇਹਨੇ ਜ਼ਿੰਦਗੀ 'ਚ ਕਦੇ ਕੋਈ ਦਾਨ ਪੁੰਨ ਕੀਤਾ ਹੋਵੇ। ਹੁਣ ਜਦੋਂ ਧਰਮਰਾਜ ਉਹਦੀ ਵਹੀ ਫਰੋਲ ਰਿਹਾ ਸੀ ਤਾਂ ਵਹੀ ਦਾ ਇੱਕ ਪੇਜ ਰਹਿ ਗਿਆ। ਉਹਨੇ ਜਮਦੂਤਾਂ ਨੂੰ ਕਿਹਾ ਕਿ ਹਲੇ ਠਹਿਰ ਜਾਓ, ਮੈਂ ਇਹਦਾ ਚੰਗੀ ਤਰ੍ਹਾਂ ਲੇਖਾ ਜੋਖਾ ਕਰ ਲਾਂ ਪਹਿਲਾਂ। ਲਓ ਜੀ, ਹੁਣ ਜਦੋਂ ਆਖਰੀ ਪੰਨਾ ਦੇਖਿਆ, ਉਹਦੇ ਤੇ ਲਿਖਿਆ ਹੋਇਆ ਸੀ ਕਿ ਇਹਨੇ ਇੱਕ ਸੂਈ ਕੁੱਤੀ ਨੂੰ ਰੋਟੀ ਪਾਈ ਸੀ, ਪੁੰਨ ਦਾ ਕੰਮ ਕੀਤਾ, ਕਿਸੇ ਜੀਵ ਤੇ ਦਇਆ ਕੀਤੀ ਸੀ। ਹੁਣ ਧਰਮਰਾਜ ਕਹਿੰਦਾ ਕਿ ਨਹੀਂ, ਇਹਨੂੰ ਆਪਾਂ ਨਰਕ 'ਚ ਨਹੀਂ ਭੇਜ ਸਕਦੇ, ਇਹਨੇ ਬਹੁਤ ਵੱਡਾ ਪੁੰਨ ਦਾ ਕੰਮ ਕਰਿਆ ਹੋਇਆ, ਵੀ ਇਸ ਕਰਕੇ ਆਪਾਂ ਇਹਨੂੰ ਨਰਕ 'ਚ ਨਹੀਂ ਭੇਜਣਾ। ਜਦੋਂ ਇਹਨੇ ਸੂਈ ਕੁੱਤੀ ਨੂੰ ਰੋਟੀ ਪਾਈ ਤਾਂ ਉਹਨੇ ਖਾ ਕੇ ਇਸ ਨੂੰ ਦੁਆ ਦਿੱਤੀ ਸੀ, ਕਿਹਾ ਸੀ ਵੀ ਜਾ, ਤੇਰਾ ਸੁਰਗ 'ਚ ਵਾਸਾ ਹੋਵੇ। ਵੀ ਉਸ ਜੀਵ ਨੇ ਇਸ ਨੂੰ ਐਡੀ ਵੱਡੀ ਦੁਆ ਦਿੱਤੀ, ਆਪਾਂ ਉਹਨੂੰ ਠੁਕਰਾ ਨਹੀਂ ਸਕਦੇ। ਇਸ ਕਰਕੇ ਇਸ ਬੰਦੇ ਨੇ ਭਾਵੇਂ ਕੁਛ ਕੀਤਾ ਜ਼ਿੰਦਗੀ 'ਚ ਚੰਗਾ ਕੰਮ, ਭਾਵੇਂ ਨਹੀਂ ਕੀਤਾ, ਪਰ ਇਹਨੂੰ ਆਪਾਂ ਸੁਰਗ 'ਚ ਥਾਂ ਦੇਵਾਂਗੇ। ਤੇ ਜਮਦੂਤ ਉਹਨੂੰ ਸੁਰਗ 'ਚ ਲੈ ਜਾਂਦੇ ਨੇ। ਸੋ ਦੋਸਤੋ, ਇਹ ਇੱਕ ਚਾਹੇ ਆਪਾਂ ਲਗਾ ਲਓ ਕਿ ਕਾਲਪਨਿਕ ਸਟੋਰੀ ਆ ਜਾਂ ਕੋਈ ਐਗਜ਼ਾਮਪਲ ਆ, ਪਰ ਜਦੋਂ ਕੋਈ ਅਸੀਂ ਕਿਸੇ ਜੀਵ ਤੇ ਦਇਆ ਕਰਦੇ ਆ ਨਾ, ਉਹ ਬਹੁਤ ਵੱਡੀ ਗੱਲ ਹੁੰਦੀ ਆ। ਇਹ ਨਹੀਂ ਪਤਾ ਕਿ ਜਿਸ ਨੂੰ ਅਸੀਂ ਖੁਸ਼ ਕਰ ਰਹੇ ਹਾਂ, ਜਿਸ ਦਾ ਅਸੀਂ ਪੇਟ ਭਰ ਰਹੇ ਹਾਂ, ਜਿਸ ਪਸ਼ੂ ਪੰਛੀ ਜੀਵ ਨੂੰ ਅਸੀਂ ਕੁਛ ਖਵਾ ਰਹੇ ਹਾਂ, ਉਹ ਆਪਣਾ ਪੇਟ ਭਰ ਕੇ ਸਾਨੂੰ ਕਿੱਡੀ ਵੱਡੀ ਦੁਆ ਦੇ ਦਿੰਦਾ।
ਗੱਲ ਇਹ ਨਹੀਂ ਹੁੰਦਾ ਕਿ ਸਿਰਫ ਇੱਕ ਰੋਟੀ ਪਾਈ, ਗੱਲ ਇਹ ਹੁੰਦੀ ਆ ਕਿ ਜਦੋਂ ਕੋਈ ਪਸ਼ੂ ਪੰਛੀ ਭੁੱਖ ਨਾਲ ਮਰ ਰਿਹਾ ਹੁੰਦਾ ਜਾਂ ਕੋਈ ਇਨਸਾਨ ਭੁੱਖ ਦੇ ਨਾਲ ਮਰ ਰਿਹਾ ਹੁੰਦਾ, ਉਦੋਂ ਜੇ ਅਸੀਂ ਉਹਨੂੰ ਇੱਕ ਰੋਟੀ ਵੀ ਦਾਨ ਕਰ ਦਿੰਦੇ ਆ ਨਾ, ਇੱਕ ਪਾਣੀ ਦਾ ਗਲਾਸ ਵੀ ਪਿਲਾ ਦਿੰਦੇ ਆ, ਅਸੀਂ ਉਹਦੇ ਲਈ ਕੁਛ ਇਹੋ ਜਿਹਾ ਕਰ ਦਿੰਦੇ ਆ ਕਿ ਉਹਦਾ ਪੇਟ ਭਰਿਆ ਜਾਂਦਾ, ਤਾਂ ਫਿਰ ਉਹ ਸਾਨੂੰ ਬਹੁਤ ਜ਼ਿਆਦਾ ਅਸੀਸਾਂ ਦਿੰਦਾ ਬੰਦਾ। ਤੇ ਉਹ ਅਸੀਸਾਂ ਸਾਨੂੰ ਕਿੱਥੋਂ ਤੱਕ ਲੈ ਕੇ ਜਾਂਦੀਆਂ, ਸ਼ਾਇਦ ਇਹ ਕਦੇ ਅਸੀਂ ਵੀ ਨਹੀਂ ਸੋਚਦੇ। ਕਹਿੰਦੇ ਗਰੀਬ ਦੀ ਜਿਹੜੀ ਇੱਕ ਬਦਦੁਆ ਹੁੰਦੀ ਆ ਨਾ, ਉਹ ਸਾਡਾ ਹੈਗਾ ਜਿਹੜਾ ਭੱਠਾ ਬਿਠਾ ਕੇ ਰੱਖ ਦਿੰਦੀ ਆ। ਪਰ ਗਰੀਬ ਦੇ ਦਿਲ ਤੋਂ ਜੇ ਕੋਈ ਦੁਆ ਨਿਕਲਦੀ ਆ, ਉਹ ਸਾਡੇ ਵਾਰੇ ਨਿਆਰੇ ਕਰ ਦਿੰਦੀ ਆ, ਸਾਨੂੰ ਲੱਖਾਂ ਕਰੋੜਾਂ ਪਤੀ ਬਣਾ ਦਿੰਦੀ ਆ। ਤੇ ਉਸੇ ਤਰ੍ਹਾਂ ਜੇ ਅਸੀਂ ਕਿਸੇ ਜੀਵ ਜੰਤੂ ਨੂੰ ਦੁਖੀ ਕਰਦੇ ਹਾਂ, ਪਰੇਸ਼ਾਨ ਕਰਦੇ ਹਾਂ, ਉਹ ਸਾਨੂੰ ਕੋਈ ਬਦਦੁਆ ਦੇ ਦਿੰਦਾ, ਤਾਂ ਉਹ ਸਾਡਾ ਬੇੜਾ ਗਰਕ ਵੀ ਕਰ ਸਕਦੀ ਆ। ਤੇ ਜੇ ਅਸੀਂ ਕਿਸੇ ਜੀਵ ਨੂੰ, ਪਸ਼ੂ ਪੰਛੀ ਨੂੰ, ਪਰਿੰਦੇ ਨੂੰ ਅਸੀਂ ਖੁਸ਼ ਕਰਦੇ ਹਾਂ, ਉਹਦੀ ਅਸੀਂ ਹੈਲਪ ਕਰਦੇ ਹਾਂ, ਉਹਦੇ ਲਈ ਕੁਛ ਕਰਦੇ ਹਾਂ, ਪਤਾ ਨਹੀਂ ਉਹ ਸਾਨੂੰ ਖੁਸ਼ ਹੋ ਕੇ ਕਿਹੜੀ ਅਸੀਸ ਦੇ ਜਾਂਦਾ ਜਿਹੜੀ ਕਿ ਸਾਨੂੰ ਪਾਰ ਉਤਾਰ ਦਿੰਦੀ ਆ, ਸਾਨੂੰ ਕਹਿ ਦਿੰਦੇ ਆ ਕਿ ਬਹੁਤ ਲੱਖਾਂ ਪਤੀ ਬਣਾ ਦਿੰਦੀ ਆ, ਕਰੋੜਾਂ ਪਤੀ ਬਣਾ ਦਿੰਦੀ ਆ, ਸਾਨੂੰ ਪਤਾ ਵੀ ਨਹੀਂ ਲੱਗਦਾ। ਕਈ ਵਾਰੀ ਅਸੀਂ ਦੇਖਦੇ ਹਾਂ ਕਿ ਇੱਕ ਗਰੀਬ ਬੰਦਾ ਜਿਹਦੇ ਕੋਲ ਕੱਖ ਨਹੀਂ ਹੁੰਦਾ, ਉਹ ਬਹੁਤ ਛੇਤੀ ਕਰੋੜਾਂਪਤੀ ਬਣ ਜਾਂਦਾ, ਲੱਖਾਂਪਤੀ ਬਣ ਜਾਂਦਾ, ਪਤਾ ਨਹੀਂ ਕਿੱਥੋਂ ਪੈਸਾ ਆ ਜਾਂਦਾ ਹੈ ਨਾ। ਸੋ ਇਹ ਦੁਆਵਾਂ ਹੀ ਹੁੰਦੀਆਂ, ਕੀ ਪਤਾ ਉਹਨੇ ਜ਼ਿੰਦਗੀ 'ਚ ਕਿਹੜਾ ਇਹੋ ਜਿਹਾ ਚੰਗਾ ਕੰਮ ਕਰਤਾ, ਕਿਹੜੇ ਬੰਦੇ ਨੂੰ ਖੁਸ਼ ਕਰਤਾ, ਜਿਹਨੇ ਉਹਨੂੰ ਇੰਨੀ ਵੱਡੀ ਅਸੀਸ ਦੇਤੀ ਕਿ ਜਾ ਤੇਰੇ ਵਾਰੇ ਨਿਆਰੇ ਹੋ ਜਾਣ। ਸੋ ਦੋਸਤੋ, ਵਧੀਆ ਲੱਗੇ ਇਹ ਗੱਲਬਾਤ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਿਓ, ਤੇ ਜਿੱਥੇ ਵੀ ਤੁਹਾਨੂੰ ਕੋਈ ਇੱਦਾਂ ਦਾ ਕੋਈ ਪਸ਼ੂ ਪੰਛੀ ਮਿਲਦਾ ਹੈਗਾ, ਕੋਈ ਜਾਨਵਰ ਮਿਲਦਾ ਜਾਂ ਕੋਈ ਗਰੀਬ ਮਿਲਦਾ ਜਿਹਨੂੰ ਤੁਹਾਡੀ ਹੈਲਪ ਦੀ ਜ਼ਰੂਰਤ ਆ, ਅਕਸਰ ਉਹਦੀ ਹੈਲਪ ਕਰਿਆ ਕਰੋ। ਅਸੀਂ ਜ਼ਰੂਰੀ ਨਹੀਂ ਕਿ ਹੈਲਪ ਸਿਰਫ ਪੈਸਾ ਦੇ ਕੇ ਕਰ ਸਕਦੇ ਹਾਂ, ਨਹੀਂ, ਅਸੀਂ ਹੋਰ ਵੀ ਬਹੁਤ ਤਰ੍ਹਾਂ ਕਿਸੇ ਦੀ ਹੈਲਪ ਕਰ ਸਕਦੇ ਹਾਂ। ਕੋਈ ਭੁੱਖਾ ਨੂੰ ਰੋਟੀ ਲੈ ਕੇ ਦੇ ਦਿਓ, ਤੇ ਕੋਈ ਜਿਹਦੇ ਕੋਲ ਕੱਪੜਿਆਂ ਦੀ ਜ਼ਰੂਰਤ ਹੈ ਕਿਸੇ ਨੂੰ, ਕੋਈ ਨੰਗਾ ਫਿਰਦਾ ਤਾਂ ਉਹਨੂੰ ਕੱਪੜੇ ਲੈ ਕੇ ਦੇ ਦਿਓ, ਕੋਈ ਬੱਚਾ ਧੁੱਪੇ ਫਿਰ ਰਿਹਾ ਉਹਨੂੰ ਚੱਪਲ ਲੈ ਕੇ ਦੇ ਦਿਓ। ਸੋ ਅਸੀਂ ਛੋਟੀਆਂ-ਛੋਟੀਆਂ ਚੀਜ਼ਾਂ ਨਾਲ ਬਹੁਤ ਕਿਸੇ ਦੀ, ਇੱਕ ਦੂਜੇ ਦੀ ਹੈਲਪ ਕਰ ਸਕਦੇ ਹਾਂ। Thank you so much. Video ਵਧੀਆ ਲੱਗੇ ਤਾਂ ਸ਼ੇਅਰ ਜ਼ਰੂਰ ਕਰਿਓ, ਕਮੈਂਟਾਂ ਦੇ ਵਿੱਚ ਆਪਣੀ ਰਾਏ ਦੇਣਾ ਨਾ ਭੁੱਲਿਆ ਕਰੋ। ਮੈਂ ਤੁਹਾਡੀ ਆਪਣੀ Babbal Kaur, ਸਤਿ ਸ਼੍ਰੀ ਅਕਾਲ ਜੀ।